ਹਾਂਜੀ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਜਿਹੜਾ ਕੱਦੂ ਦੀਆਂ ਬੇਲਾਂ ਤੇ, ਤੋਰੀਆਂ ਤੇ, ਕਰੇਲਿਆਂ ਤੇ, ਪੇਠੇ ਵਗੈਰਾ ਤੇ ਜਿਹੜਾ ਹੁਣ ਫਲ ਆਉਣਾ ਸ਼ੁਰੂ ਹੋਇਆ ਹੋਇਆ ਹੈਗਾ ਜੀ, ਤੇ ਜਿਹੜੇ ਵੀਰਾਂ ਨੇ ਅਗੇਤੀਆਂ ਬੱਲਾਂ ਲਾਈਆਂ ਨੇਗੀਆਂ, ਜੇਕਰ ਤੁਸੀਂ ਨਹੀਂ ਵੀ ਲਾਈਆਂ ਤਾਂ ਤੁਸੀਂ ਹੁਣ ਵੀ ਇਹ ਬੇਲਾਂ ਜਿਹੜੀਆਂ ਲਾ ਸਕਦੇ ਹੋਗੇ। ਤੇ ਕਾਫੀ ਸਾਰੇ ਵੀਰਾਂ ਦੇ ਜਿਹੜੇ ਸਵਾਲ ਆਉਂਦੇ ਹੈਗੇ, ਉਹ ਹੈਗਾ ਵੀ ਜਿਹੜਾ ਉਹਨਾਂ ਦੇ ਫਲ ਲੱਗ ਕੇ ਜਾਂਦਾ ਝੜ ਜਾਂਦਾ ਗਾ ਤੇ ਆਹ ਫੁੱਲ ਤੋਂ ਜਿਹੜਾ ਫਲ ਨਹੀਂ ਬਣਦਾ ਗਾ। ਇਹਨਾਂ ਚੀਜ਼ਾਂ ਬਾਰੇ ਜਿਹੜਾ ਆਪਾਂ ਵੈਸੇ ਜਿਹੜੀ ਪਹਿਲਾਂ ਵੀ ਕੁਝ ਰੀਲਾਂ ਦੇ ਵਿੱਚ ਵੀ ਦੱਸਿਆ ਗਿਆ ਕਿ ਜਿਹੜਾ ਆਪਾਂ ਗੰਡੋਇਆਂ ਦੀ ਖਾਦ ਦੀ ਮਦਦ ਨਾਲ ਇਸ ਵਾਰ ਬੱਲਾਂ ਤੇ ਤਜਰਬਾ ਕਰ ਰਹੇ ਹਾਂ। ਵੈਸੇ ਜੇ ਛਿੜਕਾਅ ਦੀ ਗੱਲ ਕਰੀਏ ਤਾਂ ਤੁਸੀਂ ਇਹਦੇ ਉੱਪਰ ਇੱਕ ਘੋਲ ਬਣਾ ਕੇ ਉਹਦਾ ਛਿੜਕਾਅ ਕਰ ਸਕਦੇ ਹੋਗੇ। ਉਸ ਘੋਲ ਬਾਰੇ ਆਪਾਂ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ, ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਕੱਦੂਆਂ ਦੀਆਂ ਬੇਲਾਂ, ਤੋਰੀਆਂ ਦੀਆਂ, ਕਰੇਲਿਆਂ ਦੀਆਂ, ਪੇਠਿਆਂ ਦੀਆਂ, ਮਤੀਰਾ, ਆਪਣਾ ਖਰਬੂਜਾ, ਇਸ ਤਰ੍ਹਾਂ ਦੀਆਂ ਬੱਲਾਂ ਜਿਹੜੀਆਂ ਸਾਰੀਆਂ ਫਲ ਦੇ ਨਾਲ ਬਿਲਕੁਲ ਭਰ ਜਾਣਗੀਆਂ। ਆਪਣੀ ਗਾਰੰਟੀ ਹੈ ਇਸ ਚੀਜ਼ ਦੀ, ਕਿਉਂਕਿ ਆਪਣਾ ਇਹ ਤਜਰਬਾ ਹੈਗਾ। ਤੇ ਉਹ ਘੋਲ ਦੇ ਲਈ ਤੁਸੀਂ ਜੇ ਤੁਹਾਡੇ ਕੋਲ ਕੋਈ ਕਾਪੀ ਪੈਨ ਹੈਗਾ ਤਾਂ ਤੁਸੀਂ ਨੋਟ ਕਰ ਸਕਦੇ ਹੋ, ਨਹੀਂ ਵੀਡੀਓ ਨੂੰ ਦੁਬਾਰਾ ਦੇਖ ਕੇ ਵੀ ਤੁਸੀਂ ਉਹ ਘੋਲ ਤਿਆਰ ਕਰ ਸਕਦੇ ਹੋ ਜੀ। ਉਸ ਘੋਲ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਸਾਲ ਪੁਰਾਣੀ ਪਾਥੀ ਚਾਹੀਦੀ ਹੈਗੀ। ਇੱਕ ਸਾਲ ਪੁਰਾਣੀ ਪਾਥੀ ਜਿਹੜੀ ਆਪਾਂ ਸਾਢੇ ਚਾਰ ਲੀਟਰ ਪਾਣੀ ਦੇ ਵਿੱਚ ਇੱਕ ਪਾਥੀ, ਜੇਕਰ ਬੱਲਾਂ ਜ਼ਿਆਦਾ ਨੇ ਤਾਂ ਤੁਸੀਂ ਉਸ ਹਿਸਾਬ ਨਾਲ ਮਾਤਰਾ ਵਧਾ ਘਟਾ ਸਕਦੇ ਹੋ। ਸਾਢੇ ਚਾਰ ਲੀਟਰ ਪਾਣੀ ਦੇ ਵਿੱਚ ਇੱਕ ਪਾਥੀ ਚਾਰ ਦਿਨ ਚਾਰ ਰਾਤਾਂ ਲਈ ਭਿਉਂ ਕੇ ਤੁਸੀਂ ਉਹਦਾ ਜਿਬਰੈਲਿਕ ਐਸਿਡ ਬਣ ਜਾਂਦਾ ਗਾ, ਪਹਿਲਾਂ ਉਹ ਭਿਉਣੀ ਹੈ ਜੀ। ਉਸ ਤੋਂ ਬਾਅਦ ਤੁਸੀਂ ਜਿਹੜੀ ਤਿੰਨ ਲੀਟਰ ਪਾਣੀ ਦੇ ਵਿੱਚ ਅੱਧਾ ਕਿਲੋ ਸਰ੍ਹੋਂ ਦੀ ਖਲ ਭਿਉਣੀ ਹੈਗੀ, ਤੇ ਜਿਹੜੀ ਪਾਥੀਆਂ ਦਾ ਪਾਣੀ ਹੈਗਾ ਉਹ ਚਾਰ ਦਿਨਾਂ ਲਈ ਭਿਉਣਾ, ਤੇ ਜਿਸ ਦਿਨ ਛਿੜਕਾਅ ਕਰਨਾ ਗਾ ਜਿਹੜਾ ਆਪਣਾ ਸਰ੍ਹੋਂ ਦੀ ਖਲ ਤੇ ਇੱਕ ਚੂਨਾ, ਇਹ ਉਸੇ ਸਾਵੇਂ ਦਿਨ ਆਪਾਂ ਸਵੇਰੇ ਭਿਉਣੇ ਤੇ ਸ਼ਾਮ ਨੂੰ ਛਿੜਕਾਅ ਕਰਨਾ ਜੀ। ਜਿਹੜਾ ਤਿੰਨ ਲੀਟਰ ਪਾਣੀ ਦੇ ਵਿੱਚ ਆਪਾਂ ਅੱਧਾ ਕਿਲੋ ਸਰ੍ਹੋਂ ਦੀ ਖਲ ਭਿਉਣੀ ਆ ਸਵੇਰੇ, ਤੇ ਦੋ ਲੀਟਰ ਪਾਣੀ ਦੇ ਵਿੱਚ ਦੋ ਸੌ ਗ੍ਰਾਮ ਜਿਹੜਾ ਆਪਾਂ ਚੂਨਾ ਭਿਉਣਾ ਗਾ ਜੀ। ਤੇ ਇਹਨਾਂ ਨੂੰ ਦਿਨ ਦੇ ਵਿੱਚ ਦੋ ਵਾਰ ਹਿਲਾਉਣਾ ਗਾ। ਸ਼ਾਮ ਦੇ ਵੇਲੇ ਇਹਦਾ ਨਿੱਤਰਿਆ ਹੋਇਆ ਪਾਣੀ ਇੱਕ ਇੱਕ ਲੀਟਰ ਲੈ ਕੇ, ਇੱਕ ਲੀਟਰ ਖੱਟੀ ਲੱਸੀ ਦਾ ਤੇ ਇੱਕ ਲੀਟਰ ਦੋ ਲੀਟਰ ਦੋ ਲੀਟਰ ਆਪਾਂ ਪਾਥੀਆਂ ਦੇ ਪਾਣੀ ਦੇ ਲੈ ਕੇ ਉਹਨੂੰ ਦਸ ਗਿਆਰਾਂ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਆਪਣੀਆਂ ਬੱਲਾਂ ਦੇ ਉੱਪਰ ਛਿੜਕਾਅ ਕਰਨਾ ਜੀ। ਛਿੜਕਾਅ ਕਰਨ ਵੇਲੇ ਜਿਹੜਾ ਧਿਆਨ ਰੱਖਣਾ ਉਹ ਛਿੜਕਾਅ ਆਪਾਂ ਸ਼ਾਮ ਦੇ ਵੇਲੇ ਕਰਨਾ ਜੀ, ਜਦੋਂ ਧੁੱਪ ਨਾ ਹੋਵੇ। ਤੇ ਤੁਸੀਂ ਦੇਖੋਗੇ ਕਿ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਜਿੱਥੇ ਤੁਹਾਡੀ ਬੱਲ ਦੇ ਉੱਪਰ ਪੰਜ ਚਾਰ ਫੁੱਲ ਆ ਰਹੇ ਸੀਗੇ, ਉੱਥੇ ਘੱਟੋ ਘੱਟ ਪੱਚੀ ਤੀਹ ਫੁੱਲ ਜਿਹੜੇ ਬੱਲ ਦੇ ਉੱਪਰ ਆਉਣਗੇ, ਤੇ ਉਹ ਫੁੱਲ ਸਾਰੇ ਜਿਹੜੇ ਫਲ ਦੇ ਵਿੱਚ ਤਬਦੀਲ ਹੋਣਗੇ, ਤੇ ਜਿਹੜਾ ਫਲ ਆ ਉਹ ਵੀ ਪੂਰਾ ਵਧੀਆ ਤਰੀਕੇ ਨਾਲ ਜਲਦੀ ਦੇ ਨਾਲ ਬਣੂਗਾ ਜੀ। ਇਸ ਚੀਜ਼ ਤੇ ਤੁਸੀਂ ਜਿਹੜਾ ਖੁਦ ਤਜਰਬਾ ਕਰਕੇ ਦੇਖ ਸਕਦੇ ਹੋਗੇ। ਆਪਣਾ ਦੋ ਸਾਲ ਦਾ ਜਿਹੜਾ ਇਹਦਾ ਤਜਰਬਾ ਹੈਗਾ ਗਾ। ਇਸ ਸਾਲ ਆਪਾਂ ਤੁਹਾਨੂੰ ਇਹ ਦੱਸ ਦਈਏ ਵੀ ਆਪਾਂ ਨਹੀਂ ਵਰਤਿਆ ਹਜੇ ਤੱਕ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਜਦੋਂ ਆਪਾਂ ਨੂੰ ਫਲ ਦੀ ਜ਼ਿਆਦਾ ਜ਼ਰੂਰਤ ਪਊਗੀ ਤਾਂ ਆਪਾਂ ਉਹ ਚੀਜ਼ ਦੀ ਵੀ ਵਰਤੋਂ ਇਹਨਾਂ ਬੱਲਾਂ ਦੇ ਉੱਪਰ ਕਰਾਂਗੇ ਜੀ। ਤੇ ਇਹ ਜ਼ਿਆਦਾ ਸਵਾਲ ਆ ਰਿਹਾ ਸੀਗਾ, ਇਸ ਲਈ ਆਪਾਂ ਜਿਹੜੀ ਇਹ ਕੱਦੂਆਂ, ਤੋਰੀਆਂ ਅਤੇ ਕਰੇਲਿਆਂ ਦੀਆਂ ਜਾਂ ਹੋਰ ਜਿਹੜੀਆਂ ਵੀ ਇਸ ਸਮੇਂ ਵੇਲਾਂ ਹੈਗੀਆਂ ਗੀਆਂ, ਉਹਨਾਂ ਦੇ ਫਲ ਝੜਨ ਵਾਲੀ ਸਮੱਸਿਆ ਲਈ ਇਹ ਵੀਡੀਓ ਬਣਾ ਰਹੇ ਸੀਗੇ। ਤੇ ਇਹ ਵੀਡੀਓ ਨੂੰ ਆਖਰ ਤੱਕ ਤੁਸੀਂ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਵੀਡੀਓ ਹੈਗੀਆਂ, ਉਹ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ। ਤੇ ਆਉਣ ਵਾਲੇ ਸਮੇਂ 'ਚ ਆਪਾਂ ਜਿਹੜੀ ਬਿਜਾਈ ਜਿਹੜੀਆਂ ਫਸਲਾਂ ਦੀ ਹੁਣ ਹੋਣੀ ਆ ਉਹਦੇ ਬਾਰੇ ਤੇ ਬਾਕੀ ਫਲਾਂ ਦੇ ਵਿੱਚ ਜਿਹੜੇ ਜ਼ਰੂਰੀ ਕਾਰਜ ਇਸ ਸਮੇਂ ਆਪਾਂ ਕਰਨੇ, ਉਹਨਾਂ ਬਾਰੇ ਵੀਡੀਓ ਲੈ ਕੇ ਆਵਾਂਗੇ ਜੀ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।